ਜਲੰਧਰ ਪੱਛਮੀ ਦੀ ਜਿਮਨੀ ਚੋਣ ਲਈ ਭਲਕੇ ਵੋਟਾਂ ਪੈਣੀਆਂ ਨੇ, ਪਰ ਵੋਟਾਂ ਪੈਣ ਤੋਂ ਪਹਿਲਾਂ ਇੱਕ ਵੱਡਾ ਧਮਾਕਾ ਹੋਇਆ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਨਰਲ ਸਕੱਤਰ ਦੀ ਇੱਕ ਗੰਦੀ ਆਡੀਓ ਜਿਹੜੀ ਹੈ ਉਹ ਮੰਜਰੇ ਆਮ ਤੇ ਆਈ ਹੈ, ਜਿਸ ਦੇ ਵਿੱਚ ਜਿਹੜਾ ਇਹ ਜਨਰਲ ਸਕੱਤਰ ਹੈ ਉਹ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੇ ਉਸ ਦੀ ਉਮੀਦਵਾਰ ਨੂੰ ਗੰਦੀਆਂ ਗਾਲਾਂ ਕੱਢਦਾ ਹੋਇਆ ਸੁਣਾਈ ਦੇ ਰਿਹਾ। ਕਥਿਤ ਆਡੀਓ ਦੇ ਵਿੱਚ ਜਿਹੜਾ ਹੈ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦਾ ਟਵੀਟ ਆਇਆ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਬਾਕੀ ਸਾਰੀ ਗੱਲ ਬਾਅਦ ਚ ਤੁਹਾਨੂੰ ਦੱਸਦੇ ਹਾਂ, ਪਹਿਲਾਂ ਤੁਸੀਂ ਇਹ ਆਡੀਓ ਸੁਣ ਲਵੋ।
ਹਾਂਜੀ ਸ਼ਰਮਾ ਜੀ, ਕੀ ਹਾਲ ਚਾਲ ਨੇ? ਸੁਖਵਿੰਦਰ ਬੋਲਦਾ, ਜਨਰਲ ਸਕੱਤਰ ਆਮ ਆਦਮੀ ਪਾਰਟੀ ਪੰਜਾਬ।
ਹਾਂ ਹਾਂਜੀ ਹਾਂਜੀ ਭਾਜੀ, ਠੀਕ ਠਾਕ ਆ ਜੀ, ਤੁਸੀਂ ਸੁਣਾਓ?
ਯਾਰ ਤੁਹਾਨੂੰ ਕਿੰਨੀ ਵਾਰੀ ਸਮਝਾਇਆ ਵੀ ਮੁੜ ਜਾਓ, ਐਵੇਂ ਨਾ ਪ੍ਰਚਾਰ ਪ੍ਰਚੂਰ ਜੇ ਕਰੂ ਫਾਲਤੂ ਦੇ।
ਉਹ ਨਹੀਂ ਭਾਜੀ, ਉਹ ਗੱਲ ਉਹ ਨਹੀਂ ਹੈਗੀ।
ਕੀ ਗੱਲ ਆ ਫਿਰ?
ਦਰਅਸਲ ਦੇ ਵਿੱਚ ਨਾ ਮੈਡਮ ਸੁਰਿੰਦਰ ਕੌਰ, ਉਹਨਾਂ ਨੇ ਆਪਣੇ ਤੇ ਅਹਿਸਾਨ ਬਹੁਤ ਕੀਤੇ ਆ ਤੇ ਮੈਂ ਕਾਂਗਰਸ ਦਾ ਪੱਕਾ ਬੰਦਾ ਆ ਤੇ ਬੀਬੀ ਮੈਨੂੰ ਆਪਣਾ ਪੁੱਤ ਸਮਝਦੀ ਆ।
ਮੇਰੀ ਸੁਣ ਲੈ ਗੱਲ, ਪੰਜਾਬੀ ਸਮਝਾ ਰਿਹਾ ਤੈਨੂੰ ਆਖਰੀ ਵਾਰੀ, ਠੀਕ ਆ? ਆ ਕਾਂਗਰਸ ਦੇ ਜਿਹੜੇ ਝੰਡੇ ਝੁੰਡੇ ਚੱਕੀ ਫਿਰਦਾ ਨਾ, ਐਵੇਂ ਨੀ ਸਾਡੀ ਸੀਐਮ ਸਾਹਿਬ ਨੇ ਇੱਥੇ ਡਿਊਟੀ ਲਾਈ, ਠੀਕ ਆ?
ਹਾਂਜੀ।
ਸਾਨੂੰ ਇਹ ਸੀਟ ਚਾਹੀਦੀ ਚਾਹੀਦੀ ਆ, ਸੀਐਮ ਸਾਹਿਬ ਦੀ ਨੱਕ ਦਾ ਸਵਾਲ ਆ। ਕਾਂਗਰਸ ਦਾ ਪ੍ਰਚਾਰ ਬੰਦ ਹੋਣਾ ਚਾਹੀਦਾ ਇੱਥੇ।
ਨਾ ਭਾਜੀ।
ਤੈਨੂੰ ਮੈਂ ਜਿਹੜੀ ਗੱਲ ਸਮਝਾਤੀ ਤੇ ਸਮਝਾਤੀ, ਸਮਝਦਾ ਕਿ ਨਹੀਂ?
ਨਾ ਭਾਜੀ, ਮੈਂ ਦਾਦੇ ਦੇ ਟਾਈਮ ਤੋਂ ਜੁੜਿਆ ਹੋਇਆ ਕਾਂਗਰਸ ਦੇ ਨਾਲ ਕਾਫੀ ਸਮੇਂ ਤੋਂ।
ਤੇ ਦਾਦਾ ਤੇਰਾ ਤੁਰ ਗਿਆ ਤੇ ਦਾਦਾ ਤੇਰਾ ਤੁਰ ਗਿਆ ਤੇ ਤੂੰ ਕਿਉਂ ਜੁੜਿਆ ਇਹਨਾਂ ਨਾਲ, ਮੈਨੂੰ ਇਹ ਦੱਸ।
ਭਾਈ ਬੀਬੀ ਮੈਨੂੰ ਆਪਣਾ ਪੁੱਤ ਸਮਝਦੀ ਆ।
ਉਹ ਤੇਰੀ ਬੀਬੀ ਦੀ ਭੈਣ ਦੀ ਲੰਨ, ਭੈਣ ਦਿਆ ਲੋੜਿਆ। ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਚਾਹੀਦਾ ਕੀ ਆ?
ਨਾ ਭਾਜੀ, ਗਾਲਾਂ ਨਾ ਕੱਢੋ।
ਅਸੀਂ ਇਹ ਸੀਟ ਤੈਨੂੰ ਜੇ ਸਮਝਾਤੀ ਇਹ ਗੱਲ ਵੀ ਅਸੀਂ ਇਹ ਸੀਟ ਜਿੱਤਣੀ ਜਿੱਤਣੀ ਆ, ਹਰ ਹਾਲਤ 'ਚ ਜਿੱਤਣੀ ਆ। ਤੈਨੂੰ ਪੈਸੇ ਚਾਹੀਦੇ ਆ, ਪੈਸੇ ਦੱਸ, ਸ਼ਰਾਬ ਚਾਹੀਦੀ, ਸ਼ਰਾਬ ਦੱਸ, ਕਿੰਨੇ ਪੈਸੇ ਚਾਹੀਦੇ ਆ, ਮੂੰਹੋਂ ਬੋਲ।
ਨਹੀਂ ਨਹੀਂ ਭਾਜੀ, ਮੈਂ ਇੱਦਾਂ ਦਾ ਬੰਦਾ ਨਹੀਂ ਹੈਗਾ, ਮੈਂ ਕਾਂਗਰਸ ਦੇ ਨਾਲ ਪੱਕਾ ਜੁੜਿਆ ਹੋਇਆ ਕਾਫੀ ਚਿਰ ਤੋਂ।
ਚੱਲ ਮੇਰੀ ਮੇਰੀ ਨਾ ਸ਼ਾਂਤੀ ਨਾਲ ਗੱਲ ਸਮਝ ਫਿਰ, ਏਦਾਂ ਕਰ, ਦਸਾਂ ਦਿਨਾਂ ਲਈ ਨਾ ਆਪਣਾ ਬੋਰੀਆ ਬਿਸਤਰਾ ਚੱਕ ਤੇ ਗਾਇਬ ਹੋ ਜਾ ਇੱਥੋਂ, ਠੀਕ ਆ?
ਹਾਂ ਹਾਂਜੀ ਹਾਂਜੀ। ਭਾਜੀ ਮੇਰੀ ਬੇਨਤੀ ਤਾਂ ਸੁਣੋ ਪਹਿਲੋਂ, ਮੇਰੇ ਬੱਚਿਆਂ ਦੀ ਪੜ੍ਹਾਈ ਚੱਲ
ਉਹ ਗੱਲ ਸੁਣੋ ਮੇਰੀ, ਪੁਲਿਸ ਸਾਡੀ, ਸਰਕਾਰ ਸਾਡੀ, ਕੀ ਹੁਣ ਮੈਂ ਪਰਚਾ ਹੋ ਗਿਆ ਨਾ ਤੇਰੇ ਤੇ ਕੋਈ, ਫੇਰ ਮੈਨੂੰ ਨਹੀਂ ਆਖਣਾ, ਸਿੱਧੀ ਗੱਲ ਆ, ਠੀਕ ਆ?
ਫਿਰ ਭਾਜੀ ਮੈਂ ਮੈਂ ਭਾਜੀ ਮੈਂ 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 ਡਰਦਾ ਨਹੀਂ ਹੈਗਾ ਮੇਰੇ ਮੈਂ ਡਰਦਾ ਨਹੀਂ ਹੈਗਾ ਭਾਜੀ।
ਤੈਨੂੰ ਪਤਾ ਮੈਂ ਕਿੰਨਿਆਂ ਦੇ ਡੰਡੇ ਚਾੜੇ ਪਹਿਲਾਂ, ਤੈਨੂੰ ਭੁੱਲ ਨਹੀਂ ਇਹ ਚੀਜ਼ ਦੀ, ਤੈਨੂੰ ਇਹ ਚੀਜ਼ ਦੀ ਭੁੱਲ ਨਹੀਂ, ਮੈਂ ਤੈਨੂੰ ਗੱਲ ਸਮਝਾਤੀ।
ਫੇਰ ਤਾਂ ਤੁਸੀਂ ਫੇਰ ਤਾਂ ਤੁਸੀਂ ਧੱਕਾ ਕਰਨ ਦੇ ਫੇਰ ਤਾਂ ਤੁਸੀਂ ਧੱਕਾ ਕਰਨ ਦੇ, ਇਹਦਾ ਮਤਲਬ ਇਹ ਹੋਇਆ।
ਧੱਕਾ ਨਹੀਂ, ਤੈਨੂੰ ਗਈ ਸਮਝ ਲਾ, ਹੋ ਗਿਆ ਧੱਕਾ ਫਿਰ ਤੈਨੂੰ ਲੱਗੂਗਾ ਪਤਾ ਧੱਕਾ ਸ਼ਾਇਦ ਕੀ ਤੇਰੀ ਮਾਂ ਦੀ ਹੁਣ।
ਭਾਜੀ ਇਹ ਤਾਂ ਫਿਰ ਧੱਕਾ ਹੋ ਗਿਆ, ਧੱਕਾ ਹੋ ਗਿਆ। ਕੋਈ ਨਹੀਂ ਕੋਈ ਨਹੀਂ ਭਾਜੀ, ਮੈਂ ਕਾਂਗਰਸ ਮੈਂ।
ਤਾਂ ਤੁਸੀਂ ਇਹ ਆਡੀਓ ਸੁਣ ਲਈ ਤੇ ਭਾਈ ਸਾਹਿਬ ਦੇ ਪ੍ਰਵਚਨ ਵੀ ਸੁਣ ਲਏ ਕਿ ਕਿਸ ਪ੍ਰਕਾਰ ਦੀ ਭੱਦੀ ਤੇ ਗੰਦੀ ਸ਼ਬਦਾਵਲੀ ਹੈ ਜਿਹੜੀ ਉਹ ਕਾਂਗਰਸੀ ਵਰਕਰ ਤੇ ਕਾਂਗਰਸ ਦੀ ਮਹਿਲਾ ਉਮੀਦਵਾਰ, ਵੱਡੀ ਗੱਲ ਇਹ ਹੈ ਕਿ ਕਾਂਗਰਸ ਦੀ ਮਹਿਲਾ ਉਮੀਦਵਾਰ ਬਾਰੇ ਉਹ ਇੰਨੀ ਭੱਦੀ, ਮੈਂ ਤਾਂ ਤੁਹਾਨੂੰ ਸੁਣਾ ਨਹੀਂ ਸਕਦਾ ਉਹ ਗਾਲਾਂ ਜੋ ਉਹਨੇ ਇਸ ਆਡੀਓ ਦੇ ਵਿੱਚ ਕੱਢੀਆਂ ਨੇ, ਮਾਂ ਭੈਣ ਦੀਆਂ ਗਾਲਾਂ ਕੱਢੀਆਂ ਨੇ।
ਤੁਸੀਂ ਕਹਿ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੀ ਨਹੀਂ, ਤਾਂ ਇਹਦਾ ਤਾਂ ਮੈਂ ਤੁਹਾਨੂੰ ਇਸ ਨੂੰ ਸੈਂਸਰ ਕਰਕੇ ਸੁਣਾ ਰਿਹਾ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਉਸ ਸਾਰੀ ਗੱਲ ਤੋਂ ਕਿ ਕਿਸ ਤਰ੍ਹਾਂ ਨਾਲ ਲੱਚਰਤਾ। ਸਵਾਲ ਇਹ ਪੈਦਾ ਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੇ ਲੋਕਾਂ ਦੀਆਂ ਸੁਵਿਧਾਵਾਂ ਹੱਲ ਕਰਨ ਦੇ ਲਈ ਜਿਮਨੀ ਚੋਣ 'ਚ ਪ੍ਰਚਾਰ ਕਰਨ ਲਈ ਦਫ਼ਤਰ ਲਿਆ ਸੀ ਜਾਂ ਫਿਰ ਆਪਣੇ ਵਰਕਰਾਂ ਨੂੰ ਅਜਿਹੀ ਟ੍ਰੇਨਿੰਗ ਦੇਣ ਦੇ ਲਈ ਉੱਥੇ ਆਪਣਾ ਘਰ ਲਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਇਨਕਲਾਬ ਤੇ ਬਦਲਾਅ ਦਾ ਨਾਅਰਾ ਲੈ ਕੇ ਸਾਰੀਆਂ ਚੋਣਾਂ ਲੜ ਰਹੇ ਨੇ। ਕੀ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਦਲਾਅ ਹੈ ਕਿ ਕਾਂਗਰਸੀ ਵਰਕਰਾਂ ਨੂੰ ਧਮਕਾਇਆ ਜਾ ਰਿਹਾ ਕਥਿਤ ਤੌਰ ਦੇ ਉੱਤੇ? ਸੁਖਪਾਲ ਸਿੰਘ ਖਹਿਰਾ ਨੇ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ ਕਿ ਕਿਰਪਾ ਕਰਕੇ ਥੱਲੜਲੀ ਜਿਹੜੀ ਕਿ ਉਹਨਾਂ ਨੇ ਟਵਿੱਟਰ ਤੇ ਲਿਖੀ ਹੈ ਕਿ ਆਡੀਓ ਸੁਣੋ, ਜਿਸ ਦੇ ਵਿੱਚ ਸੁਖਵਿੰਦਰ ਸਿੰਘ ਜਿਹੜਾ ਕਿ ਆਪਣੇ ਆਪ ਨੂੰ ਇਹ ਕਹਿੰਦਾ ਹੈ ਕਿ ਮੈਂ ਜਨਰਲ ਸਕੱਤਰ ਆਮ ਆਦਮੀ ਪਾਰਟੀ ਪੰਜਾਬ ਦਾ, ਉਹ ਜਿਹੜਾ ਉਹ ਅਬਿਊਜ਼ ਕਰ ਰਿਹਾ ਹੈ, ਜਾਣੀ ਕਿ ਤੰਗ ਕਰ ਰਿਹਾ ਹੈ ਸ਼ਰਮਾ ਨੂੰ, ਜੋ ਕਿ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦਾ ਵਰਕਰ ਹੈ ਤੇ ਕੰਪੇਨ ਕਰਨ ਤੋਂ ਰੋਕ ਰਿਹਾ ਹੈ ਕਾਂਗਰਸ ਦੀ ਕੈਂਡੀਡੇਟ ਜਿਹੜੇ ਕਿ ਜਲੰਧਰ ਪੱਛਮੀ ਤੋਂ ਉਮੀਦਵਾਰ ਨੇ ਸ਼੍ਰੀਮਤੀ ਸੁਰਿੰਦਰ ਕੌਰ ਦੀ। ਇਹ ਇੱਕ ਜਿਹੜਾ ਸੁਖਪਾਲ ਸਿੰਘ ਕਹਿੰਦੇ ਕਹਿੰਦੇ ਕਿ ਬੇਸ਼ਰਮੀ ਦੀ ਇਹ ਹੱਦ ਹੈ, ਜਿਹੜੀ ਕਿ ਹਾਈ ਲੈਵਲ ਦੀ ਬੇਸ਼ਰਮੀ ਹੈ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੋਕਾਂ ਵੱਲੋਂ ਇਸ ਚੋਣ ਦੇ ਵਿੱਚ ਕੀਤੀ ਜਾ ਰਹੀ ਹੈ। ਉਹਨਾਂ ਨੇ ਮਾਨਯੋਗ ਚੋਣ ਕਮਿਸ਼ਨ ਤੋਂ ਇਸ ਗੱਲ ਨੂੰ ਕਿਹਾ ਕਿ ਇਸ ਆਡੀਓ ਨੂੰ ਵੈਰੀਫਾਈ ਕੀਤਾ ਜਾਵੇ ਜਿਹੜੀ ਕਿ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਅਤੇ ਇਹਦੇ ਸੱਚ ਤੇ ਤੱਥਾਂ ਨੂੰ ਜਿਹੜਾ ਆ ਸਾਹਮਣੇ ਲਿਆਂਦਾ ਜਾਵੇ ਤੇ ਇਸ ਦੇ ਅਜਿਹੀਆਂ ਹਰਕਤਾਂ ਤੇ ਰੋਕ ਲਾਈ ਜਾਵੇ। ਇਹ ਗੱਲ ਸੁਖਪਾਲ ਸਿੰਘ ਖਹਿਰਾ ਨੇ ਕਹੀ ਹੈ। ਭਲਕੇ ਵੋਟਾਂ ਪੈਣੀਆਂ ਨੇ, ਵੋਟਾਂ ਪੈਣ ਤੋਂ ਪਹਿਲਾਂ ਇਹ ਸਾਰਾ ਕੁਝ ਵਾਪਰ ਰਿਹਾ ਹੈ। ਕਥਿਤ ਤੌਰ ਦੇ ਉੱਤੇ ਇਹ ਆਡੀਓ ਜੇਕਰ ਸੱਚੀ ਹੈ ਤਾਂ ਚੋਣ ਕਮਿਸ਼ਨ ਨੂੰ ਤੁਰੰਤ ਇੱਤੇ ਕਾਰਵਾਈ ਕਰਨੀ ਚਾਹੀਦੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਸਣੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੂੰ ਇਹਦੇ ਉੱਤੇ ਆਪਣੀ ਜਿਹੜਾ ਪੱਖ ਰੱਖਣਾ ਚਾਹੀਦਾ ਹੈ ਕਿ ਇਹ ਬੰਦਾ ਉਹਨਾਂ ਦਾ ਹੈ ਨਹੀਂ ਹੈ। ਇਹ ਆਡੀਓ ਕੀ ਸੁਖਪਾਲ ਸਿੰਘ ਖਹਿਰਾ ਜਾਂ ਸੋਸ਼ਲ ਮੀਡੀਆ ਦੇ ਉੱਤੇ ਕਥਿਤ ਤੌਰ ਤੇ ਜਾਣ ਕੇ ਫੈਲਾਈ ਗਈ ਹੈ, ਇਹ ਸਾਰੀ ਸਥਿਤੀ ਦੱਸਣੀ ਚਾਹੀਦੀ ਹੈ। ਜੇਕਰ ਇਹ ਆਡੀਓ ਸੱਚੀ ਹੈ ਤਾਂ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਨਾਲ ਲੋਕਤੰਤਰ ਦੇ ਅੰਦਰ ਸੱਚੇ ਸੁੱਚੇ ਹੋਣ ਦੀ, ਕੱਟੜ ਇਮਾਨਦਾਰ ਹੋਣ ਦੀ ਗਵਾਹੀ ਭਰਨ ਵਾਲੇ ਲੋਕ ਇਹ ਕਹਿਣ ਕਿ ਇਹ ਸੀਟ ਮੁੱਖ ਮੰਤਰੀ ਦੀ ਜਿਹੜੀ ਹੈ ਨੱਕ ਦਾ ਸਵਾਲ ਹੈ, ਅਸੀਂ ਆਪਣੇ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਅਸੀਂ ਤਿੰਨ ਸੌ ਯੂਨਿਟ ਵੀਹ ਫ੍ਰੀਜ਼ਰੀ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਤੇ ਤੁਸੀਂ ਕਾਂਗਰਸ ਦੇ ਵਰਕਰਾਂ ਨੂੰ ਧਮਕਾਵੋ ਤੇ ਉਹਨਾਂ ਨੂੰ ਕਹੋ ਕਿ ਜੇਕਰ ਤੁਸੀਂ ਪ੍ਰਚਾਰ ਨਾ ਬੰਦ ਕੀਤਾ ਤਾਂ ਤੁਹਾਡਾ ਆਹ ਕਰ ਦਿੱਤਾ ਜਾਊਗਾ, ਉਹ ਕਰ ਦਿੱਤਾ ਜਾਊਗਾ, ਗੰਦੀਆਂ ਗਾਲਾਂ ਕੱਢੋ ਜਿਹੜੀਆਂ ਕਿ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਨਹੀਂ ਸੁਣ ਸਕਦੇ, ਤਾਂ ਤੁਸੀਂ ਸਾਫ਼ ਅੰਦਾਜ਼ਾ ਲਾ ਸਕਦੇ ਹੋ ਕਿ ਸਿਆਸਤ ਕਿਸ ਪਾਸੇ ਜਾ ਰਹੀ ਹੈ। ਬਦਲਾਅ ਵਾਲੇ ਪਾਸੇ ਤਾਂ ਜਾਂਦੀ ਹੋਈ ਕਿਸੇ ਹਾਲ 'ਚ ਨਹੀਂ ਦਿਖਦੀ। ਅਕਾਲੀ ਦਲ ਦੀਆਂ ਬਾਈ ਇਲੈਕਸ਼ਨਾਂ ਲੜਨ ਦਾ ਤਰੀਕਾ ਅਜਿਹਾ ਅਸੀਂ ਦੇਖਿਆ ਸੀਗਾ, ਮੈਨੂੰ ਲੱਗਦਾ ਕਿ ਦੋ ਰੱਤੀ ਅਕਾਲੀ ਦਲ ਨਾਲੋਂ ਵੀ ਉੱਤੇ ਹੈ ਜਿਸ ਪ੍ਰਕਾਰ ਦਾ ਹਾਲਾਤ ਅੱਜ ਜਲੰਧਰ ਜਿਮਨੀ ਚੋਣ ਦੇ ਵਿੱਚ ਸਾਹਮਣੇ ਆ ਰਹੇ ਨੇ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਧੰਨਵਾਦ।